ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਮਲੋਟ, ਮਲੋਟ ਸ਼ਹਿਰ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਤਹਿਸੀਲ ਹੈ ਤੇ ਮਲੋਟ ਦੇ ਵਿੱਚ ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਇੱਕ ਡੇਅਰੀ ਫਾਰਮ ਹੈ। ਇਹ ਡੇਅਰੀ ਫਾਰਮ ਕੁਝ ਸਮਾਂ ਪਹਿਲਾਂ ਬਾਈ ਜੀ ਹੋਰਾਂ ਨੇ ਸ਼ੁਰੂਆਤ ਕੀਤੀ ਸੀ, ਪਰ ਕਈ ਵਾਰਾਂ ਕੁਝ ਕਿੱਤੇ ਅਸੀਂ ਇਦਾਂ ਦੇ ਚੁਣ ਲੈਂਦੇ ਆ ਵੀ ਜਿਹਦਾ ਮੈਚ ਨਹੀਂ ਹੁੰਦਾ ਸਾਡੇ ਦੇ ਨਾਲ, ਕਿਉਂਕਿ ਅਸੀਂ ਸਾਡੇ ਹੋਰ ਰੁਝੇਵੇਂ ਹੁੰਦੇ ਆ। ਪਰ ਜਿਹੜਾ ਡੇਅਰੀ ਫਾਰਮਿੰਗ ਹੈ ਇਦਾਂ ਦਾ ਕਿੱਤਾ ਹੈ ਵੀ ਇਹਦੇ ਚ ਚੌਵੀ ਘੰਟੇ ਬੰਦਾ ਇਹ ਕੋਲ ਭਾਲਦਾ। ਫਿਰ ਜਦੋਂ ਕੁਛ ਇਹਦੀਆਂ, ਕਿਉਂਕਿ ਇਹ ਲਿਵਿੰਗ ਥਿੰਗਸ ਹੈ, ਸਾਹ ਵਾਲੀਆਂ ਚੀਜ਼ਾਂ ਜਿਉਂਦੀਆਂ ਜਾਗਦੀਆਂ ਤੇ ਇਹ ਹਰ ਰੋਜ਼ ਬਦਲਦੀਆਂ, ਵੱਧਦੀਆਂ ਦੁੱਧ ਚ, ਘਟਦੀਆਂ ਦੁੱਧ ਚ, ਜਾਂ ਕੋਈ ਦਿੱਕਤਾਂ ਆਉਂਦੀਆਂ। ਫਿਰ ਜਦੋਂ ਅਸੀਂ ਇਦਾਂ ਦੇਖਦੇ ਹਾਂ ਫਿਰ ਸਾਨੂੰ ਕਈ ਵਾਰ ਇਹ ਲੱਗਦਾ ਵੀ ਇਹ ਕਿੱਤਾ ਸਾਡੇ ਨਾਲ ਮੈਚ ਨਹੀਂ ਕਰਦਾ ਤੇ ਅਸੀਂ ਇਹਨੂੰ ਬੰਦ ਕਰਦੇ ਹਾਂ। ਇਸੇ ਤਰ੍ਹਾਂ ਹੀ ਇਸ ਵੀਰ ਨੇ ਦੱਸੋ ਬਹੁਤ ਚੰਗੀਆਂ ਗਾਵਾਂ ਖਰੀਦੀਆਂ, ਸਾਰਾ ਸਮਾਨ ਖਰੀਦ ਲਿਆ, ਸ਼ੈੱਡ ਪ੍ਰੋਪਰ ਬਣਿਆ ਹੋਇਆ ਇੱਕ ਡੇਅਰੀ ਫਾਰਮ ਵਾਲਾ, ਪਰ ਅੱਜ ਇਹ ਸਾਰਾ ਸਿਸਟਮ ਵਿਕਾਊ ਕਰਤਾ ਹੈ। ਵਿਕਰੀ ਵਾਲੀਆਂ ਜੋ ਚੀਜ਼ਾਂ ਮੈਂ ਵੀਡੀਓ 'ਚ ਪਹਿਲਾਂ ਬੋਲ ਦੂੰਗਾ, ਡਿਟੇਲ ਬਾਈ ਤੋਂ ਬਾਅਦ 'ਚ ਲਵਾਂਗੇ। ਤੁਸੀਂ ਆ ਕੇ ਵਿਜ਼ਿਟ ਕਰਿਓ, ਤਸੱਲੀ ਕਰਿਓ ਜਿਹੜੀ ਚੀਜ਼ ਤੁਸੀਂ ਖਰੀਦਣੀ ਚਾਹੋ। ਸ਼ੁਰੂਆਤ ਕਰਦੇ ਹਾਂ ਦੋਸਤੋ, ਇੱਕ ਤਾਂ ਇੱਥੇ ਇਹ ਕੰਡਾ ਪਿਆ ਹੈ ਬਿਲਕੁਲ ਹੀ ਨਵਾਂ, ਕਿਉਂਕਿ ਹਜੇ ਕੁਝ ਸਮਾਂ ਪਹਿਲਾਂ ਹੀ ਫਾਰਮ ਦੀ ਸ਼ੁਰੂਆਤ ਹੋਈ ਹੈ। ਇਹ ਵੇਚ ਦੇਣਾ, ਨਵੇਂ ਨਾਲੋਂ ਕੀਮਤ ਘੱਟ 'ਚ ਮਿਲੂਗਾ। ਇੱਕ ਇਹ ਪੱਖਾ, ਮਿਲਕਿੰਗ ਮਸ਼ੀਨ, ਚੰਗੇ ਦੁੱਧ ਦੇ ਉੱਤੇ ਗਾਂ ਪਿਛਲੇ ਸੂਏ 'ਚ ਰਹੀ ਹੈ ਤੇ ਹੁਣ ਤਾਂ ਹਜੇ ਬਿਲਕੁਲ ਹੀ ਤਾਜ਼ੀ ਸੂਈ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਵੱਛੀ ਦੀ ਡਿਟੇਲ ਸਾਰੀ ਮਿਲ ਜਾਣੀ ਹੈ। ਸੋ ਇਹ ਗਾਂ ਬਿਲਕੁਲ ਤਾਜ਼ੀ ਸੂਈ। ਇਹ ਤੋਂ ਇਲਾਵਾ ਤਿੰਨ ਗਾਵਾਂ ਹੋਰ ਆ, ਜਿਨ੍ਹਾਂ ਚੋਂ ਇੱਕ ਗਾਂ ਹੈ ਤਾਂ ਤੋਕੜਾਂ 'ਚ, ਪਰ ਸੱਜਰਾਂ ਜਿੰਨਾ ਦੁੱਧ, ਬਹੁਤ ਸੋਹਣੀ ਬਰੀਡ ਇਹਦੀ ਦਿਸਦੀ ਹੈ। ਇਹਦੇ ਨਾਲ ਇੱਕ ਗਾਂ ਬੈਠੀ ਹੈ ਜਿਹੜੀ, ਇਹ ਵੀ ਫੋਰ ਸੇਲ ਹੈ। ਇੱਕ ਗਾਂ ਦਾ ਢਾਂਚਾ ਥੋੜਾ ਕਮਜ਼ੋਰ ਲੱਗਦਾ ਹੈ, ਪਰ ਇਹ ਗੱਭਣ ਹੈ, ਤੁਸੀਂ ਸੇਵਾ ਕਰਕੇ ਇਹਨੂੰ ਸੋਹਣੀ ਸਿਹਤ ਇਹਦੀ ਬਣਾ ਸਕਦੇ ਹੋ। ਇਹਦੇ ਨਾਲ ਬੱਚਾ ਵੱਛੀ ਬਾਈ ਜੀ ਹੋਰੀ ਨਾਲ ਦੇ ਦੇਣਗੇ। ਸੋ ਇਹ ਚੀਜ਼ਾਂ ਜਿਹੜੀਆਂ ਤੁਸੀਂ ਇਸ ਟਾਈਮ ਇੱਥੇ ਅੰਦਰ ਦੇਖੀਆਂ, ਇਹ ਤੋਂ ਇਲਾਵਾ ਬਾਹਰਲੇ ਪਾਸੇ ਚੱਲਦੇ ਹਾਂ ਆਪਾਂ ਤੇ ਤੁਹਾਨੂੰ ਕੁਝ ਹੋਰ ਚੀਜ਼ਾਂ ਦਿਖਾ ਦਿੰਦਾ। ਇੱਕ ਹੋਰ ਜੋ ਚੀਜ਼ ਤੁਹਾਡੇ ਕੰਮ ਆਉਣ ਵਾਲੀ, ਜੇ ਕੋਈ ਵੀਰ ਡੇਅਰੀ ਫਾਰਮ ਦੀ ਸ਼ੁਰੂਆਤ ਕਰਨੀ ਚਾਹੁੰਦਾ, ਲੌਕ ਬਣਾਏ ਸੀ ਬਾਈ ਨੇ। ਇਹ ਲੌਕ ਕੁਛ ਤਾਂ ਸਿੰਪਲ ਪੈਪ ਵਾਲੇ ਆ, ਜਿਵੇਂ ਆਪਾਂ ਪੈਪ ਲਾ ਕੇ ਖੁਰਨੀ ਦੇ ਉੱਤੇ ਲਾ ਦਿੰਨੇ ਆ, ਤੇ ਕੁਛ ਲੌਕ ਪ੍ਰੋਪਰ ਜਿਹੜੇ ਹੁੰਦੇ ਆ ਡੇਅਰੀ ਫਾਰਮਾਂ 'ਚ ਤੁਸੀਂ ਦੇਖਦੇ ਹੋ, ਉਹ ਲੌਕ ਵੀ ਹੈ। ਸੋ ਦੋ ਸੈੱਟ ਇਹ ਆ ਦੱਸੋ, ਇਹ ਵੀ ਫੋਰ ਸੇਲ ਹੈ। ਇਹ ਤੋਂ ਇਲਾਵਾ ਦੋ ਪਲਾਸਟਿਕ ਦੇ ਕੈਨ ਹੈ, ਇਹ ਵੀ ਦੋਨੇ ਵੇਚਣੇ ਆ ਬਾਈ ਨੇ, ਨਵੇਂ ਪਏ ਆ ਬਿਲਕੁਲ, ਕਿਉਂਕਿ ਦੁੱਧ ਵਾਲੀ ਕੰਪਨੀ ਜਿਹੜੀ ਆਪਦੇ ਕੈਨ ਦੇ ਦਿੰਦੀ ਆ ਤਾਂ ਉਹ ਬਾਈ ਵਰਤਣ ਲੱਗ ਗਿਆ ਤੇ ਇਹ ਹਜੇ ਉਵੇਂ ਪਏ ਆ। ਇਹ ਤੋਂ ਇਲਾਵਾ ਚਾਰ ਖੁਰਲੀਆਂ ਜਿਹੜੀਆਂ ਬਾਈ ਨੇ ਡਰਮ ਵੱਢ ਕੇ ਖੁਰਲੀਆਂ ਬਣਦੀਆਂ, ਉਹ ਬਣੀਆਂ ਹੋਈਆਂ।
ਇਹ ਸਾਰੀਆਂ ਚੀਜ਼ਾਂ ਇਸੇ ਤਰ੍ਹਾਂ ਪਈਆਂ, ਇਹਨਾਂ ਨੂੰ ਹਜੇ ਤਾਂ ਰੰਗ ਰੁੰਗ ਬਾਈ ਨੇ ਮਰਾਉਣੇ ਸੀਗੇ ਮਤਲਬ, ਪਰ ਦਿੱਕਤ ਕਈ ਵਾਰ ਆ ਜਾਂਦੀ ਆ, ਤਾਂ ਇਹ ਅੱਜ ਸਾਰਾ ਸਿਸਟਮ ਬਾਈ ਕਲੋਜ਼ ਕਰ ਰਿਹਾ। ਆਓ ਸ਼ੁਰੂਆਤ ਕਰੀਏ ਦੋਸਤੋ, ਆਪਾਂ ਮਿਲਦੇ ਹਾਂ ਵੀਰ ਨੂੰ, ਕਰਦੇ ਹਾਂ ਗੱਲਾਂ ਬਾਤਾਂ ਇਹਨਾਂ ਪਸ਼ੂਆਂ ਬਾਰੇ ਜਾਂ ਜੋ ਮਸ਼ੀਨਰੀ ਇੱਥੇ ਹੈ। ਪਹਿਲਾਂ ਆਪਾਂ ਲੋਕ ਤੋਂ ਸ਼ੁਰੂ ਕਰਦੇ ਹਾਂ ਜਿਹੜੇ ਬਾਹਰ ਪਏ ਆ।
ਦਸ ਹੈ।
ਵੀਰ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਕਰਨਵੀਰ ਹੈ ਜੀ।
ਕਰਨਵੀਰ ਬਾਈ, ਕਿਹੜੇ ਟਾਈਮ 'ਚ ਸ਼ੁਰੂਆਤ ਕੀਤੀ ਸੀ ਇਸ ਫਾਰਮ ਦੀ, ਕਿੰਨਾ ਕੁ ਚਿਰ ਹੋ ਗਿਆ?
ਬਾਈ ਵੀਹ ਮਾਰਚ ਨੂੰ ਸਟਾਰਟ ਕਰਿਆ ਸੀਗਾ।
ਠੀਕ ਹੈ, ਮਾਰਚ ਦੋ ਹਜ਼ਾਰ ਵੀਹ ਦੇ ਵਿੱਚ, ਐਸੇ ਦੋ ਹਜ਼ਾਰ ਤੇਈ ਦੇ ਵੀਹ ਮਾਰਚ ਨੂੰ ਸ਼ੁਰੂਆਤ ਹੋਈ ਸੀ।
ਹਾਂਜੀ, ਨਾ ਇਸੇ ਦੋ ਹਜ਼ਾਰ ਤੇਈ ਚ। ਹਾਂਜੀ,
ਠੀਕ ਹੈ, ਅੱਜ ਇਹਨੂੰ ਆਪਾਂ ਸਿਸਟਮ ਫਿਰ ਇੱਥੋਂ ਕਲੋਜ਼ ਕਰ ਰਹੇ ਹੋ, ਨਹੀਂ ਮੈਚ ਕਰਦਾ ਆਪਣੇ ਨਾਲ ਇਹ ਕੰਮ?
ਇਹ ਬਈ ਕੁਛ ਦਾ ਕੀ ਹੈ, ਮੈਂ ਕੈਨੇਡਾ ਤੋਂ ਆਇਆ ਸੀਗਾ ਤੇ ਉਹ ਮੈਨੂੰ ਕੋਈ ਪੀਆਰ ਚ ਦਿੱਕਤ ਕਰਕੇ ਮੈਨੂੰ ਵਾਪਸ ਜਾਣਾ ਪੈ ਰਿਹਾ, ਤਾਂ ਕਰਕੇ ਮੈਨੂੰ ਆਇਆ ਸੀਗਾ ਵੀ ਤੁਹਾਨੂੰ ਵੀ ਪਤਾ ਵੀ ਆਪਦੀ ਮੌਜੂਦਗੀ ਤੋਂ ਬਿਨਾਂ ਇਹ ਕੰਮ ਨਹੀਂ ਕਾਮਯਾਬ ਨਹੀਂ ਹੈਗਾ ਤੇ ਵੀ ਆਪਾਂ ਕਿਸੇ ਦੇ ਸਹਾਰੇ ਨਹੀਂ ਛੱਡ ਸਕਦੇ, ਤਾਂ ਕਰਕੇ ਮੈਂ ਕਲੋਜ਼ ਕਰਕੇ ਇੱਕ ਵਾਰੀ ਜਾ ਰਿਹਾ ਵੀ ਹਾਂ।
ਠੀਕ ਹੈ, ਅੱਛਾ, ਕਾਮਯਾਬ ਨਹੀਂ ਹੈ। ਸਹੀ ਹੈ, ਸਹੀ ਹੈ, ਠੀਕ ਹੈ,
ਤਾਂ ਮੇਰਾ ਮੇਨ ਪਰਪਸ ਤਾਂ ਵੇਚਣ ਦਾ ਇਹੀ ਹੈ ਵੀ ਬਾਹਰ ਜਾਣ ਕਰਕੇ।
ਸਹੀ ਹੈ ਬਈ। ਅੱਛਾ, ਇਹ ਲੋਕ ਆਪਾਂ ਨਵੇਂ ਬਣਾ ਲਏ ਸੀ, ਅਜੇ ਯੂਜ਼ ਤਾਂ ਕੀਤੇ ਹੀ ਨਹੀਂ ਫਿਰ ਇਹ, ਹਨਾ?
ਹਾਂ, ਇਹ ਯੂਜ਼ ਕੀਤੇ ਨਹੀਂ ਕਿਉਂਕਿ ਮੈਂ ਜਗ੍ਹਾ ਮੈਨੂੰ ਆਇਆ ਸੀ ਕਿਰਾਏ ਤੇ ਲਈ ਸੀਗੀ, ਮੈਂ ਪਹਿਲਾਂ ਬਣਵਾ ਲਏ ਸੀਗੇ ਕਿਉਂਕਿ ਪਹਿਲਾਂ ਆਪਣਾ ਕਿਸੇ ਹੋਰ ਜਗ੍ਹਾ ਤੇ ਸੀਗਾ ਫਾਰਮ।
ਹੂੰ, ਠੀਕ ਹੈ,
ਹਾਂ, ਤਾਂ ਉਹ ਦੋ ਕੁ ਮਹੀਨੇ ਵਰਤੇ, ਜਦੋਂ ਆਹ ਫਾਰਮ ਲਿਆ ਤਾਂ ਇੱਥੇ ਸਾਰਾ ਕੁਝ ਮੈਨੂੰ ਲੱਗਿਆ ਲਗਾਇਆ ਮਿਲ ਗਿਆ, ਤਾਂ ਉਹਦੇ ਕਰਕੇ ਉਵੇਂ ਪਏ ਆ ਜੀ, ਆਪਾਂ ਵਰਤੇ ਨਹੀਂ ਗਏ।
ਹੂੰ, ਅੱਛਾ, ਠੀਕ ਹੈ।
ਤੇ ਇਹ ਵੀਹ ਵੀਹ ਫੁੱਟੇ ਹੈਗੇ ਆ ਜੀ ਦੋਵੇਂ, ਤੇ ਵੀਹ ਫੁੱਟੇ ਲੋਕ ਵਾਲੇ ਆ, ਵੀਹ ਫੁੱਟੇ ਸਿੰਪਲ ਹੈ ਪਾਈਪ ਵਾਲੇ।
ਅੱਛਾ, ਇਹ ਹੂੰ ਹੂੰ ਪੈਪ ਵਾਲੇ ਆ।
ਹਾਂਜੀ, ਪਾਈਪ ਵਾਲੇ ਆ।
ਹੂੰ ਹੂੰ,
ਤੇ ਇਹ ਆਪਾਂ ਉਦੋਂ ਇੱਕੀ ਬਾਈ ਹਜ਼ਾਰ ਦੇ ਬਣਵਾਏ ਸੀ ਤੇ ਆਪਾਂ ਵੀਹ ਕੁ ਹਜ਼ਾਰ ਦੇ ਦੇ ਦਿਆਂਗੇ।
ਠੀਕ ਹੈ, ਠੀਕ ਹੈ।
ਹਾਂਜੀ,
ਦੋਸਤੋ ਧਿਆਨ ਚ ਕਰ ਲਿਓ ਵੀ ਵੀਹ ਵੀਹ ਫੁੱਟ ਦੇ ਆ ਇਹ ਦੋ। ਇੱਕ ਤਾਂ ਪ੍ਰੋਪਰ ਲੋਕ ਜਿਹੜੇ ਡੇਅਰੀ ਫਾਰਮਾਂ ਚ ਹੁੰਦੇ ਉਹ ਲੋਕ ਹੈ, ਜਿਹਦੇ ਥੱਲੇ ਪੱਤਰੀ ਲੱਗੀ ਹੁੰਦੀ ਹੈ, ਲੋਕ ਹੋ ਜਾਂਦੀਆਂ ਗਾਵਾਂ ਜਦੋਂ ਇਹਦੇ ਚ ਪੱਠੇ ਖਾਣ ਲੱਗਦੀਆਂ। ਇੱਕ ਸਿੰਪਲ ਖੁਰਲੀ ਦੇ ਉੱਤੇ ਜਿਹੜੇ ਬਣਦੇ ਆ ਦੋਸਤੋ, ਦੋਨੇ ਪਾਸੇ ਪੈਪ ਹੁੰਦੀ ਹੈ ਤੇ ਸੈਂਟਰ 'ਚ ਵੀ ਆਪਾਂ ਸਵਾ ਕੁ ਫੁੱਟ ਤੇ ਇੱਕ ਪੈਪ ਲਾ ਦਿੰਦੇ ਹੁੰਦੇ ਆ। ਇੱਕ ਉਹ ਲੋਕ ਹੈ, ਮਤਲਬ ਦੋ ਲੋਕ। ਇਹ ਇੱਕੀ ਤੋਂ ਬਾਈ ਹਜ਼ਾਰ ਲਗਭਗ ਉਦੋਂ ਖਰਚਾ ਆਇਆ ਸੀ। ਵੀਹ ਵੀਹ ਫੁੱਟ ਇਹਨਾਂ ਦੀ ਜਿਹੜੀ ਲੰਬਾਈ ਹੈ, ਲੈਂਥ ਹੈ, ਤੇ ਮੇਰੇ ਖਿਆਲ 'ਚ ਤਿੰਨ ਕੁ ਫੁੱਟ ਤਾਂ ਨੂੰ ਉੱਚੇ ਹੋਣਗੇ, ਬਾਕੀ ਜੋ ਸਟੈਂਡਰਡ ਸਾਈਜ਼ ਲੋਕ ਦਾ ਚੱਲਦਾ ਉਹੀ ਹੈ। ਤੇ ਵੀਰ ਕਹਿੰਦਾ ਵੀ ਆਪਾਂ ਹੁਣ ਇਹਨਾਂ ਨੂੰ ਵੀਹ ਹਜ਼ਾਰ ਦੇ ਦੇ ਦਿਆਂਗੇ, ਇੱਕੀ ਬਾਈ ਹਜ਼ਾਰ ਦੇ ਬਣੇ ਸੀ, ਨਵੇਂ ਪਏ ਆ, ਰੰਗ ਰੁੰਗ ਤੁਸੀਂ ਮਰਾ ਸਕਦੇ ਹੋ ਇਹਨਾਂ ਤੇ, ਜਿਹੜਾ ਵੀਰ ਖਰੀਦਣਾ ਚਾਹੁੰਦਾ। ਨਵੇਂ ਬਣਾਓਗੇ ਤਾਂ ਹੋ ਸਕਦਾ ਲੋਹੇ ਦੇ ਰੇਟ ਵਾਧੇ ਘਟਦੇ ਰਹਿੰਦੇ, ਹੋ ਸਕਦਾ ਦੋ ਰੁਪਏ ਤੁਹਾਨੂੰ ਤੋਂ ਮਹਿੰਗੇ ਹੀ ਬਣਨ, ਪਰ ਬਾਈ ਕਹਿੰਦਾ ਵੀ ਆਪਾਂ ਕੁਛ ਪੈਸੇ ਉੱਤੋਂ ਘਟਾ ਦਿੰਦੇ ਆ ਤੇ ਵੀਹ ਹਜ਼ਾਰ 'ਚ ਤੁਹਾਨੂੰ ਦੇ ਦਿਆਂਗੇ। ਇੱਕ ਦੋਸਤੋ ਇਹ ਕੰਡਾ ਹੈ ਬਾਈ ਨੇ ਵੇਚਣਾ, ਵੇਨਸ ਕੰਪਨੀ ਹੈ, ਸ਼ਾਇਦ ਇਹਦਾ ਮਾਰਕਾ ਮੂਰਕਾ ਤੁਸੀਂ ਆਪ ਦੇਖ ਲਓ ਵੀ ਇਹ ਕਿੱਦਾਂ ਦੀ ਕੰਪਨੀ ਹੈ ਜਾਂ ਕਿਵੇਂ ਇਹ ਕੰਮ ਕਰਦਾ। ਸੋ ਇਹ ਕੰਡਾ ਬਾਈ, ਇਹਦੀ ਕਪੈਸਿਟੀ ਮੇਰੇ ਖਿਆਲ ਚ ਕੁਆਂਟਲ ਵਾਲਾ ਇਹ
ਇਹ ਬਈ ਮੈਨੂੰ ਲੱਗਦਾ ਸ਼ਾਇਦ ਕੁਆਂਟਲ ਤੋਂ ਉੱਪਰ ਦਾ ਹੈ, ਉਹ ਆਪਾਂ ਫੋਨ ਤੇ ਮੈਂ ਚੰਗੀ ਤਰ੍ਹਾਂ ਦੱਸ ਦੂੰਗਾ।
ਉੱਪਰ ਦਾ ਹੋਊਗਾ। ਠੀਕ ਹੈ, ਹਾਂ,
ਠੀਕ ਹੈ ਜੀ। ਬਾਕੀ ਇਹ ਨਵਾਂ ਪਿਆ, ਤੁਹਾਨੂੰ ਪਤਾ ਹੀ ਹੈ, ਪੰਨੇ ਪੁੰਨੇ ਚੜੀ ਹੈ ਜੀ ਉੱਪਰ, ਤੇ ਇਹ ਆਪਾਂ ਤਿੰਨ ਹਜ਼ਾਰ ਰੁਪਏ ਦਾ ਦੇ ਦਾਂਗੇ।
ਹੂੰ ਹੂੰ ਨਵਾਂ ਕਿੰਨੇ ਦਾ ਲਿਆ ਸੀ?
ਨਵਾਂ ਆਪਾਂ ਲਿਆ ਸੀ ਪੰਤਾਲੀ ਸੌ ਦਾ।
ਪੰਤਾਲੀ ਸੌ ਦਾ ਲਿਆ ਸੀ ਦੋਸਤੋ, ਤੇ ਤਿੰਨ ਹਜ਼ਾਰ ਦਾ ਵੀਰ ਕਹਿੰਦਾ ਮੈਂ ਦੇ ਦੂੰਗਾ। ਹਜੇ ਕਵਰ ਵੀ ਨਹੀਂ ਲੱਥੇ, ਇਹ ਚੀਜ਼ ਧਿਆਨ ਚ ਕਰ ਲਿਓ। ਉੱਪਰ ਹੈ ਇਹਦੇ ਇਹ ਜਿਹੜੇ ਇਹ ਦੇਖ ਲਓ ਤੁਸੀਂ, ਹਜੇ ਉੱਪਰ ਹੀ ਲੱਗੇ ਹੋਏ ਆ, ਨਵਾਂ ਬਿਲਕੁਲ। ਸੋ ਸਹੀ ਹੈ। ਇਹ ਤੋਂ ਇਲਾਵਾ ਇੱਕ ਇਹ ਪੱਖਾ ਵੀ ਬਾਈ ਆਪਾਂ ਦੇ ਦਿਆਂਗੇ ਨਾ।
ਹਾਂਜੀ, ਇਹ ਪੱਖਾ ਵੀ ਦੇ ਦਿਆਂਗੇ। ਇਹ ਅੱਧੀ ਮੋਟਰ ਵਾਲਾ ਪੱਖਾ ਹੀ, ਟਾਈਮਰ ਲੱਗਿਆ ਹੋਇਆ ਵੀ ਡੇਅਰੀ ਫਾਰਮ ਵਾਸਤੇ ਸਪੈਸ਼ਲ ਪੱਖਾ, ਤੇ ਇਹ ਵੀ ਆਪਾਂ ਦੇ ਦਿਆਂਗੇ ਤਿੰਨ ਹਜ਼ਾਰ ਰੁਪਏ ਦਾ ਪੱਖਾ ਦੇ ਦਿਆਂਗੇ।
ਠੀਕ ਠੀਕ ਹੈ, ਠੀਕ ਹੈ। ਨਵਾਂ ਕਿੰਨੇ ਦਾ ਬਣਿਆ ਸੀ?
ਨਵਾਂ ਇਹ ਬਈ ਸੱਤ ਹਜ਼ਾਰ ਦਾ ਬਣਿਆ ਸੀ।
ਸੱਤ ਹਜ਼ਾਰ ਦਾ।
ਹਾਂਜੀ,
ਠੀਕ ਹੈ। ਸੋ ਦੋਸਤੋ ਐਵੇਂ ਵਾਂਗੂ ਹੀ ਕੀਮਤ ਹੈ ਵੀ, ਕਿਉਂਕਿ ਬੰਦ ਕਰਨਾ ਹੈ ਤਾਂ ਹੁਣ ਬੇਨਤੀ ਇਹ ਵੀ ਰਹੂਗੀ ਵੀ ਇਦੋਂ ਥੱਲੇ ਨੂੰ ਨਾ ਖਿੱਚਣ ਦੀ ਕੋਸ਼ਿਸ਼ ਕਰਿਓ ਭਰਾ, ਸਿੱਧੀਆਂ ਸਾਧੀਆਂ ਗੱਲਾਂ ਕਰ ਰਿਹਾ, ਜੋ ਕੀਮਤਾਂ ਤੁਹਾਨੂੰ ਦੱਸ ਰਿਹਾ। ਬਾਈ ਇਹ ਮਸ਼ੀਨ ਕਦੋਂ ਲਈ ਸੀ ਇਹ?
ਇਹ ਮਸ਼ੀਨ ਵੀ ਬਈ ਮਾਰਚ 'ਚ ਹੀ ਲਈ ਸੀਗੀ, ਜਦੋਂ ਫਾਰਮ ਸ਼ੁਰੂ ਕਰਿਆ, ਜਮਾ ਨਵੀਂ ਲਈ ਸੀਗੀ।
ਠੀਕ ਹੈ, ਵੈਂਸਨ ਕੰਪਨੀ ਦੀ ਹੈ ਨਾ।
ਹਾਂਜੀ, ਵੈਂਸਨ ਕੰਪਨੀ ਦੀ ਮਸ਼ੀਨ ਲਈ ਸੀਗੀ ਜਮਾ ਨਵੀਂ।
ਹੂੰ
ਤੇ ਇਹ ਇਹ ਵੱਡੀ ਮੋਟਰ ਵਾਲੀ ਮਸ਼ੀਨ ਹੈ, ਇਹਦੇ ਤੇ ਇੱਕ ਟਾਈਮ ਤੇ ਦੋ ਡਰਮੀਆਂ ਲੱਗ ਸਕਦੀਆਂ।
ਠੀਕ। ਫਿਰ ਆਪਣੇ ਕੋਲ ਡਰਮੀ ਇੱਕ ਹੀ ਹੈ ਮੌਕੇ
ਇੱਕ ਡਰਮੀ ਨਾਲ ਇੱਕ ਆਉਂਦੀ ਹੈ, ਨਾਲ ਤੁਸੀਂ ਲੈ ਕੇ ਇੱਕ ਨਾਲ ਐਡ ਕਰ ਸਕਦੇ ਹੋ।
ਕਰ ਸਕਦੇ ਹੋ। ਠੀਕ ਹੈ, ਪੰਪ ਦੀ ਕਪੈਸਿਟੀ ਹੈਗੀ ਹੈ।
ਹਾਂਜੀ ਹਾਂ, ਪੰਪ ਦੀ ਕਪੈਸਿਟੀ ਹੈਗੀ ਹੈ ਦੋ ਡਰਮੀਆਂ ਦੀ।
ਠੀਕ ਹੈ ਵੀਰੇ, ਕੀ ਕੀਮਤ ਸੋਚਦੇ ਹੋ ਜੀ?
ਤੇ ਹਾਂਜੀ, ਇਹ ਇਹ ਬਈ ਇਹਦੀ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ।
ਹਾਂਜੀ,
ਦੋਸਤੋ ਨਵੀਂ ਦੀ ਕੀਮਤ ਪਤਾ ਕਰ ਲਿਓ ਜੇ, ਕਾਫੀ ਮਹਿੰਗੀ ਮਸ਼ੀਨ ਹੈ, ਪਰ ਪੈਂਤੀ ਹਜ਼ਾਰ।
ਨਵੀਂ ਦੀ ਮੈਨੂੰ
ਆਪਾਂ ਨਵੀਂ ਕਿੰਨੇ ਦੀ ਲਈ ਸੀ?
ਇਹ ਇਹ ਬਈ ਨਵੀਂ ਪੰਜਾਹ ਹਜ਼ਾਰ ਦੀ ਲਈ ਸੀ।
ਪੰਜਾਹ ਹਜ਼ਾਰ ਦੀ ਲਈ ਸੀ।
ਹਾਂਜੀ,
ਸਿੰਗਲ ਡਰਮੀ ਵਾਲੀ ਹੈ ਦੋਸਤੋ, ਵੈਂਸਨ ਕੰਪਨੀ, ਥੋੜੀ ਵਰਤੀ ਵੀ ਮਸ਼ੀਨ ਹੈ, ਇਹ ਲਾਹੇਵੰਦ ਸੌਦਾ ਹੈ। ਇੱਕ ਗਾਂ ਬੜੇ ਚੰਗੇ ਦੁੱਧ ਵਾਲੀ ਹੈ, ਇਹ ਮੈਂ ਧਿਆਨ ਚ ਲਿਆ ਦਿਆਂ ਵੀ ਅਸੀਂ ਵੀਡੀਓ ਬਣਾਉਣੀ ਕਰਕੇ ਰਾਤ ਲੇਟ ਚੋਈ ਹੈ ਤੇ ਸਵੇਰ ਹਜੇ ਰੋਕੀ ਵੀ ਹੈ, ਭਰੇ ਹਵਾਨੇ ਚ ਦਿਖਾਊਂਗਾ। ਕਿੰਨਵਾਂ ਸੂਆ ਸੂਪੀ ਵੀਰੇ?
ਇਹ ਬਈ ਤੀਜਾ ਸੂਆ ਹੁਣ ਸੂਈ ਹੈ, ਦੂਜੇ ਸੂਏ ਇਹਨੇ ਚੌਂਤੀ ਲੀਟਰ ਦੁੱਧ ਦਿੱਤਾ ਜੀ ਮੈਨੂੰ।
ਹੂੰ ਠੀਕ ਹੈ। ਤੀਜਾ ਸੂਆ, ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੂਈ ਨੂੰ ਬਈ ਇਹਨੂੰ ਤਿੰਨ ਦਿਨ ਹੋਏ।
ਤਿੰਨ ਦਿਨ ਹੀ ਹੋਏ ਆ।
ਹਾਂ, ਅੱਜ ਤੀਜਾ ਦਿਨ ਹੈ।
ਬੱਚਾ ਵੱਛੀ ਦਿੱਤੀ ਹੈ।
ਵੱਛੀ ਦਿੱਤੀ ਹੈ, ਵੱਛੀ ਹੈਗੀ ਹੈ ਪੀਡੀਐਫ ਜਿਮਨਾਸਕਾ ਦੀ।
ਠੀਕ ਹੈ।
ਹਾਂਜੀ, ਬਹੁਤ ਵਧੀਆ ਵੱਛੀ ਹੈ।
ਹੂੰ ਇਹਨਾਂ ਇਹਨਾਂ ਦਾ ਰੇਟ ਕੀ ਸੋਚਦੇ ਹੋ, ਗਾਵਾਂ ਦਾ ਰੇਟ ਕੀ ਰੱਖਦੇ ਹੋ?
ਤੇ ਇਹ ਬਈ ਗਾਵਾਂ ਦਾ ਰੇਟ ਮੈਂ ਫੋਨ ਤੇ ਕਰੂੰਗਾ। ਹਾਂਜੀ ਹਾਂਜੀ, ਫੋਨ ਤੇ।
ਠੀਕ ਹੈ, ਇਹ ਫੋਨ ਤੇ ਹੋ ਜਾਊਗਾ। ਤੋਰ ਦਈਏ ਬਾਈ ਇਹਨੂੰ,
ਹਾਂ,
ਖੋਲ ਦਿਓ ਮਾੜਾ ਜਿਹਾ ਇਹਨੂੰ। ਦੋਸਤੋ ਤੋਰ ਕੇ ਤੁਹਾਨੂੰ ਇਹ ਗਾਂ ਦਿਖਾ ਦਿੰਦੇ ਆ। ਤੀਜਾ ਸੂਆ ਸੂਈ ਹੈ, ਇਹਨੇ ਜਮਾਸਕਾ ਦੀ ਵੱਛੀ ਨੂੰ ਜਨਮ ਦਿੱਤਾ ਹੈ।
ਥੋੜਾ ਜਲਦੀ ਕਰੋ।
ਏ ਆਈ ਬਾਈ ਨੇ ਆਪਦੇ ਹੱਥੀਂ ਕਰਾਈ ਸੀ। ਕੋਈ ਗੱਲ ਨਹੀਂ, ਆ ਜਾਂਦੇ ਜੀ। ਚੌਂਤੀ ਪੈਂਤੀ ਕਿਲੋ ਦੂਜੇ ਸੂਏ ਦਾ ਦੁੱਧ ਇਸ ਗਾਂ ਦਾ ਰਿਹਾ। ਤੀਜਾ ਸੂਆ ਦੇਖੋ, ਸਿਹਤ ਜਿਹੜੀ ਸੰਭਾਲ ਹੈ ਉਹ ਤੁਸੀਂ ਕਰਨੀ ਹੈ, ਪਰ ਗਾਂ ਦੱਸਦੀ ਹੈ ਵੀ ਦੁੱਧ ਇਹ ਕੁਛ ਦੇਊਗੀ, ਤੁਹਾਨੂੰ ਪਤਾ ਲੱਗੂਗਾ ਵੀ ਇੱਕ ਗਾਂ ਤੁਸੀਂ ਦੁੱਧ ਵਾਲੀ ਖਰੀਦੀ ਹੈ। ਚੰਗੀ ਕੀਮਤ ਤੇ ਪਿਛਲੇ ਸੂਏ ਬਾਈ ਨੇ ਖਰੀਦੀ ਸੀ, ਚੌਂਤੀ ਪੈਂਤੀ ਕਿਲੋ ਦੂਜੇ ਸੂਏ ਇਹਨੇ ਦੁੱਧ ਜਿਹੜਾ ਉਹ ਪਾਇਆ। ਸੋ ਦੇਖ ਲਓ ਵੀ ਗਾਂ ਇਹ ਚੰਗਾ ਹਵਾਨਾ, ਹਜੇ ਭਲੂਣ ਹਵਾਨੇ ਤੇ, ਕਿਉਂਕਿ ਸੂਈ ਪਰਸੋਂ ਹੀ ਹੈ, ਉਹ ਤੁਹਾਨੂੰ ਦਿਸਦੀ ਹੋਣੀ ਹੈ। ਥਣ ਹੱਥੀਂ ਚੁਆਈ ਵਾਲੇ ਹੈ, ਬੜੇ ਚੰਗੇ ਦੁੱਧ ਵਾਲੀ ਗਾਂ ਦੋਸਤੋ ਇਹ ਜਮਾਸਕਾ ਦੀ ਵੱਛੀ ਨੂੰ ਜਨਮ ਦਿੱਤਾ। ਅੱਗੋਂ ਫੜ ਕੇ ਤੋਰ ਦਿਓ ਗਾਂ ਨੂੰ, ਲੈ ਜਾਓ ਅੰਕਲ। ਸੋ ਤੋਰ ਕੇ ਥੋੜੀ ਦਿਖਾਉਣੇ ਆ ਤੁਹਾਨੂੰ, ਬਹੁਤ ਸੋਹਣੀ ਵੱਛੀ ਹੈ ਦੋਸਤੋ ਇਹਦੇ ਨਾਲ। ਇਹ ਤੁਸੀਂ ਦੇਖ ਲਓ, ਅਜੇ ਚੋਣ ਵਾਲੀ ਹੈ ਗਾਂ, ਹਵਾਨਾ ਭਰਿਆ ਤੁਹਾਨੂੰ ਇਹਦਾ ਦਿਸਦਾ ਹੋਣਾ। ਬਾਕੀ ਸੂਈ ਹਜੇ ਪਰਸੋਂ ਹੀ ਹੈ ਤਾਂ ਪੀਕ ਲੈਵਲ ਇਹਨੇ ਫੜਨਾ ਹੈ।
ਛੱਡ ਦਿਓ ਜੀ, ਆ ਲੈਣ ਦਿਓ ਗਾਂ ਨੂੰ, ਬੱਚੇ ਤੇ ਆ ਲੈਣ ਦਿਓ ਕੋਈ। ਸੋ ਇਹ ਗਾਂ ਦੱਸੋ ਫੋਰ ਸੇਲ ਹੈ, ਨਵਾਈ ਨੂੰ ਹੀ ਨਹੀਂ, ਉਵੇਂ ਹੀ ਹੈ ਦੱਸੋ ਇਹ ਗਾਵਾਂ, ਕਿਉਂਕਿ ਅਸੀਂ ਇਹ ਹੁੰਦਾ ਆਮ ਘਰੇਲੂ ਪਸ਼ੂ ਪਾਲਕ ਹੈ ਤਾਂ ਪਸ਼ੂ ਠੰਡ ਨਾ ਮਨਾ ਜੇ, ਬਿਮਾਰ ਨਾ ਹੋਵੇ, ਤਾਂ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਉਸੇ ਤਰ੍ਹਾਂ ਇਹਨੂੰ ਰੱਖਿਆ ਹੋਇਆ। ਇੱਕ ਹੋਰ ਚੀਜ਼ ਇੱਥੇ ਮੈਂ ਕੁਐਸਚਨ ਜਾਂ ਇੱਕ ਤੁਹਾਡੇ ਲਈ ਗੱਲ ਐਡ ਕਰ ਦਿੰਦਾ। ਅੱਛਾ ਵੀਰ, ਬਾਈ ਚਾਂਸ ਮੰਨ ਲਓ ਗਾਂ ਬਾਅਦ ਚ ਸੇਲ ਹੁੰਦੀ ਹੈ, ਮਸ਼ੀਨ ਪਹਿਲਾਂ ਵਿਕ ਜਾਂਦੀ ਹੈ, ਆਪਾਂ ਇਹ ਪਹਿਲਾਂ ਦੇ ਸਕਦੇ ਹਾਂ ਜਾਂ ਜਦੋਂ ਗਾਵਾਂ ਵਿਕ ਜਾਣਗੀਆਂ ਉਦੋਂ ਹੀ ਦੇਵਾਂਗੇ?
ਨਹੀਂ, ਗਾਵਾਂ ਵਿਕਣ ਤੋਂ ਬਾਅਦ।
ਠੀਕ ਹੈ,
ਹਾਂ, ਜੇ ਮਤਲਬ ਜੇ ਕਿਸੇ ਨੇ ਵੀਰ ਨੇ ਇਕੱਠੀਆਂ ਲੈਣੀਆਂ ਤਾਂ ਆਪਾਂ ਸਾਰਾ ਸਮਾਨ ਇਕੱਠਾ ਵੀ ਦੇ ਸਕਦੇ ਹਾਂ ਵੀ ਜੇ ਕੋਈ ਇੰਟਰਸਟਡ ਹੈਗਾ।
ਠੀਕ ਹੈ, ਹੂੰ,
ਤੇ ਉਹ ਵੈਸੇ ਵੀ ਹੁਣ ਗਾਵਾਂ ਵੇਚਣ ਤੋਂ ਬਾਅਦ ਹੀ ਮਸ਼ੀਨ ਦੇਵਾਂਗੇ। ਹਾਂ, ਸੌਦਾ ਪਹਿਲਾਂ ਹੋ ਸਕਦਾ ਵੀ ਅਗਲਾ ਕਰ ਜੇ ਵੀ ਜੇ ਆਪਣੀ ਇੱਕ ਦੋ ਦਿਨਾਂ ਚ
ਹਾਂ, ਠੀਕ ਹੈ, ਜਿੱਦਣ ਗਾਵਾਂ ਵਿਕੀਆਂ ਉਦਣ ਹੀ ਆਪਾਂ ਉਹਨਾਂ ਨੂੰ ਚੁਕਾ ਦਿਆਂਗੇ।
ਚੁਕਾ ਦਿਆਂਗੇ। ਹਾਂਜੀ ਹਾਂਜੀ
ਓਕੇ, ਸਹੀ ਹੈ, ਇਹ ਸਹੀ ਗੱਲ ਹੈ। ਸੋ ਇਹ ਤੋਂ ਇਲਾਵਾ ਦੋਸਤੋ ਗਾਵਾਂ ਤਿੰਨ ਹੋਰ ਹੈ, ਆਪਾਂ ਜਾਣਕਾਰੀ ਲੈਂਦੇ ਹਾਂ। ਪਹਿਲੇ ਨੰਬਰ ਤੇ ਵੈੜ ਦੇਖੋ, ਮੈਨੂੰ ਬੜੀ ਚੰਗੀ ਬਰੀਡ ਕੁਆਲਿਟੀ ਦਿਸਦੀ ਹੈ। ਸਿੰਗ ਦਾਗਣ ਤੋਂ ਬਾਅਦ ਚ ਫੁੱਟਾਂ ਫੁੱਟੇ ਆਉਂਦੀਆਂ ਹੁੰਦੀਆਂ ਕਈ ਗਾਵਾਂ ਦੇ, ਉਹ ਜ਼ਰੂਰ ਫੁੱਟੀਆਂ ਹੋਈਆਂ। ਅੱਛਾ ਵੀਰ, ਇਹ ਜਿਹੜੀ ਡੱਬੀ ਵੈੜ ਹੈ ਕਿੰਨਵਾਂ ਸੂਆ ਸੂਈ ਹੈ?
ਹਾਂਜੀ। ਇਹ ਬਾਈ ਜੀ ਜਦੋਂ ਮੈਂ ਲਈ ਸੀ ਇਹ ਖੀਰੀ ਸੀਗੀ ਤੇ ਪਹਿਲੇ ਸੂਏ ਇਹਨੇ ਚੌਂਤੀ ਲੀਟਰ ਦੁੱਧ ਦਿੱਤਾ।
ਠੀਕ ਹੈ,
ਇਹ ਏਬੀਐਸ ਟਰਨਾਡੋ ਦੀ ਵੱਛੀ ਹੈ ਜੀ ਆਪ, ਠੀਕ ਹੈ ਜੀ।
ਠੀਕ ਹੈ, ਖੀਰੀ ਨੇ। ਹੂੰ ਹੂੰ ਹੂੰ,
ਤੇ ਇਹਨੇ ਚੌਂਤੀ ਲੀਟਰ ਪਿਛਲੇ ਸੂਏ ਪਹਿਲੇ ਸੂਏ ਦੁੱਧ ਦਿੱਤਾ।
ਠੀਕ ਹੈ,
ਹੁਣ ਇਹਦੇ ਏਆਈ ਕਰਵਾਈ ਹੋਈ ਆ ਤੇ ਬਾਕੀ ਅਜੇ ਏਆਈ ਕਰਵਾਈ ਨੂੰ ਥੋੜੇ ਦਿਨ ਹੀ ਹੋਏ ਆ ਵੀ ਜਦੋਂ।
ਹੂੰ, ਕਨਫਰਮ ਚ ਆਪਾਂ ਨਹੀਂ ਮੰਨਾਂਗੇ ਇਹਨੂੰ।
ਹਾਂਜੀ ਹਾਂਜੀ।
ਠੀਕ ਹੈ, ਓਕੇ। ਅੱਛਾ ਬਈ, ਇੱਕ ਆਪਾਂ ਹੁਣ ਇਹ ਗਾਂ ਦਿਖਾਉਣੀ ਹੈ ਤੋਰ ਕੇ, ਇਹ ਤੋਂ ਪਹਿਲਾਂ ਇਹਦੀ ਵੱਛੀ ਦਿਖਾ ਦਈਏ। ਇਹ ਵੱਛੀ ਦੋਸਤੋ ਇਸ ਗਾਂ ਦੀ ਹੈ। ਇਹ ਜੇ ਕੋਈ ਵੀਰ ਕੱਲੀ ਖਰੀਦਣੀ ਚਾਹੁੰਦਾ ਕੱਲੀ ਵੀ ਦੇ ਦਿਆਂਗੇ, ਜੇ ਗਾਂ ਨਾਲ ਕੋਈ ਲੈਣੀ ਚਾਹੁੰਦਾ ਤਾਂ ਗਾਂ ਨਾਲ।
ਹਾਂ, ਕੱਲੀ ਦੇ ਦਿਆਂਗੇ, ਗਾਂ ਨਾਲ ਵੀ ਦੇ ਦਿਆਂਗੇ।
ਠੀਕ ਹੈ।
ਵੱਛੀ ਦਾ ਆਪਦਾ ਰੇਟ ਹੈ।
ਅੱਛਾ ਵੀਰੇ, ਹੁਣ ਇਸ ਟਾਈਮ ਦੁੱਧ ਕਿੰਨਾ ਦੇ ਰਹੀ ਹੈ?
ਇਹ ਇਸ ਟਾਈਮ ਬਾਈ ਜੀ ਛੱਬੀ ਲੀਟਰ ਦੁੱਧ ਦੇ ਰਹੀ ਆ।
ਛੱਬੀ ਲੀਟਰ ਦੁੱਧ ਦੇ ਰਹੀ।
ਹਾਂਜੀ
ਠੀਕ ਹੈ, ਇਹਨੂੰ ਤੋਰ ਦਈਏ ਇਹਨੂੰ ਵੀ, ਇੱਧਰ ਨੂੰ ਖੋਲ ਹੀ ਦਿਓ ਵੀਰੇ, ਇਹਨੂੰ ਜਾਣ ਦਿਓ ਇੱਧਰ ਨੂੰ।
ਹਾਂਜੀ, ਤੋਰ। ਹਾਂ,
ਦੋਸਤੋ ਇਸ ਟਾਈਮ ਦੁੱਧ ਛੱਬੀ ਕਿਲੋ ਦੇ ਰਹੀ ਹੈ, ਚੌਂਤੀ ਕਿਲੋ ਇਹਨੇ ਪੀਕ ਲੈਵਲ ਫੜਿਆ ਸੀ, ਖੀਰੀ ਸੂਈ ਸੀ ਬਾਈ ਕੋਲ। ਸੋ ਖੀਰੀ ਸੂਈ ਵੀ ਵੈੜ ਨੇ ਦੁੱਧ ਦਿੱਤਾ ਚੌਂਤੀ ਕਿਲੋ, ਹੁਣ ਐਟ ਪ੍ਰੈਜ਼ੈਂਟ ਦੁੱਧ ਛੱਬੀ ਕਿਲੋ ਹੈ। ਫੁੱਲ ਹਾਈਟ, ਸੋਹਣੀ ਬਰੀਡ ਹੈ, ਹਵਾਨਾ ਚੰਗਾ ਫਿਕਸ ਹੈ, ਭਰਿਆ ਹਵਾਨਾ ਦੇਖ ਰਹੇ ਹੋ, ਚੁਆਈ ਹੋਣ ਵਾਲੀ ਹੈ। ਇਹ ਵੈਸੇ ਹੀ ਤੁਹਾਨੂੰ ਖੋਲ ਕੇ ਦਿਖਾਤੀ, ਦੇਖ ਲਓ ਇਹਦਾ ਢਾਂਚਾ ਦੱਸੋ, ਅੱਗੋਂ ਹਵਾਨੇ ਦੀ ਫਿਟਿੰਗ ਦੇਖਣ ਵਾਲੀ ਹੈ, ਬਰੀਡ ਕੁਆਲਿਟੀ ਚੰਗੀ ਹੈ, ਕੋਈ ਨਹੀਂ ਜਾ ਵੜਨ ਦੇ ਵੀਰੇ ਤੈਨੂੰ। ਸੋ ਇਹ ਦੋਸਤੋ ਵੈੜ ਫੋਰ ਸੇਲ ਹੈ, ਇਹ ਵੀ ਤੁਸੀਂ ਦੇਖ ਲਓ। ਅੱਛਾ ਬਾਈ, ਜਿਹੜੀ ਇਹ ਤਿੰਨ ਨੰਬਰ ਤੇ ਹੁਣ ਆਪਾਂ ਗਾਂ ਦਿਖਾਉਣੀ, ਬਲੈਕ ਰੰਗ ਦੀ ਹੈ, ਇਹਦਾ ਦੁੱਧ ਇਸ ਟਾਈਮ ਕਿੰਨਾ ਹੈ?
ਇਹ ਇਸ ਟਾਈਮ ਬਾਈ ਜੀ ਇਹਦਾ ਛੱਬੀ ਲੀਟਰ ਦੁੱਧ ਹੈ।
ਹੂੰ,
ਠੀਕ ਹੈ ਜੀ। ਇਹ ਇਹਨੂੰ ਢਾਈ ਕੁ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ।
ਹਾਂਜੀ, ਤੇ
ਤਾਜੀ ਦਾ ਦੁੱਧ ਫਿਰ ਬਾਈ ਕਿੰਨਾ ਕੁ ਸੀਗਾ ਇਹਦਾ?
ਇਹ ਇਹਦਾ ਤਾਜੀ ਦਾ ਦੁੱਧ ਸੀਗਾ ਵੀ ਅਠਾਈ ਲੀਟਰ।
ਅਠਾਈ ਲੀਟਰ। ਫਿਰ ਇਹਨੇ ਬਾਹਲਾ ਤੋੜਿਆ ਨਹੀਂ ਦੁੱਧ, ਓਨੇ ਤੇ ਹੀ ਫਿਰਦੀ ਹੈ ਨਾ।
ਹਾਂਜੀ, ਓਨੀ ਦੀ ਫਿਰਦੀ ਆ। ਹਾਂਜੀ, ਤੇ ਪਿਛਲੇ ਸੂਏ ਇਹਨੇ ਦਿੱਤਾ ਸੀਗਾ ਆਪਣੇ ਪੱਚੀ ਲੀਟਰ ਦੁੱਧ।
ਹੂੰ, ਠੀਕ ਹੈ, ਠੀਕ ਹੈ।
ਹਾਂਜੀ, ਤੇ ਹਾਂ ਛੱਬੀ ਦੱਸਿਆ।
ਇਸ ਟਾਈਮ ਛੱਬੀ ਦੱਸਿਆ ਤੁਸੀਂ।
ਇਹ ਇਹ ਦੂਜਾ ਸੂਆ ਸੂਈ ਸੀ ਐਤਕੀ।
ਹੂੰ, ਗੱਭਣ ਕਿੰਨੇ ਚਿਰ ਦੀ ਹੈ?
ਹਾਂਜੀ, ਤੇ ਹਾਂ ਇਹ ਗੱਭਣ ਇਹਨੂੰ ਹੋ ਗਈ ਜੀ ਦੋ ਕੁ ਮਹੀਨੇ ਹੋਣ ਵਾਲੇ ਆ।
ਚੈੱਕ ਪਾਸ ਨਹੀਂ ਹੋਈ ਅਜੇ?
ਨਹੀਂ, ਚੈੱਕ ਪੈਸਾ ਹੀ ਮੈਂ ਕਿਹਾ ਦੋ ਕੁ ਮਹੀਨੇ ਤੋਂ ਬਾਅਦ ਹੀ ਕਰਾਵਾਂਗੇ। ਉਹ ਸਾਰਾ ਕੁਝ ਆਪਣੇ ਕੋਲ ਰਿਕਾਰਡ ਲਿਖਿਆ ਹੋਇਆ ਵੀ ਕਦੋਂ ਏ ਆਈ ਹੋਈ ਸੀ, ਸਾਰਾ ਕੁਝ ਆਪਣੇ ਕੋਲ ਡਿਟੇਲ ਦੇ ਦਿਆਂਗੇ ਆਪਾਂ ਨਾਲ।
ਸਹੀ, ਉਹ ਡਿਟੇਲ ਦੇ ਦਿਆਂਗੇ ਆਪਾਂ ਨਾ। ਠੀਕ ਹੈ, ਖੋਲ ਕੇ ਨੂੰ ਵੀ। ਸੋ ਦੋਸਤੋ ਇਹ ਇਹ ਵੀ ਗਾਂ ਤੋਰ ਦਿੰਨੇ ਇੱਥੇ।
ਹਾਂ,
ਛੱਬੀ ਕਿਲੋ ਦੁੱਧ ਇਸ ਟਾਈਮ ਹੈਗਾ, ਅਠਾਈ ਕਿਲੋ ਇਹਦਾ ਤਾਜੀ ਦਾ ਦੁੱਧ ਸੀਗਾ। ਸੋ ਢਾਂਚਾ ਤੁਸੀਂ ਗਾਂ ਦਾ ਦੇਖ ਲਓ ਦੋਸਤੋ, ਸੋਹਣਾ ਹੈ। ਕੇਅਰ ਬਾਈ ਹੋਰੀ, ਕਿਉਂਕਿ ਇੱਕ ਤਾਂ ਕੋਈ ਨਹੀਂ ਬਾਈ ਪੀਣ ਦਿਓ ਪਾਣੀ ਇਹਨਾਂ ਨੂੰ, ਪਸ਼ੂ ਵੇਚ ਦੇਣੇ ਆ। ਦੂਜਾ ਜਿਵੇਂ ਆਪਦੇ ਰੁਝੇਵੇਂ ਵੀਰ ਦੇ ਇਦਾਂ ਦੇ ਬਣੇ ਖੜੇ ਆ ਵੀ ਮੇਰੇ ਨਾਲ ਅੱਜ ਦਸ ਦਿਨ ਹੋ ਗਏ ਹੋਣਗੇ ਇਸ ਵੀਡੀਓ ਬਣਾਉਣ ਨੂੰ, ਗੱਲ ਚੱਲਦੀ ਨੂੰ, ਪਰ ਟਾਈਮ ਨਹੀਂ ਰਲ ਸਕਿਆ। ਤਾਂ ਸੋ ਉਹਦੇ ਕਰਕੇ ਥੋੜੀ ਜਿਹੀ ਹੁਣ ਸੰਭਾਲ ਦੇ ਵਿੱਚ ਵੀ ਪ੍ਰੋਬਲਮ ਜਦੋਂ ਵੇਚਣ ਤੇ ਆ ਜਾਈਏ ਤਾਂ ਆਉਣ ਲੱਗ ਪੈਂਦੀ ਹੁੰਦੀ ਹੈ, ਕਿਉਂਕਿ ਮਨ 'ਚ ਇਹ ਹੁੰਦਾ ਵੀ ਆਪਾਂ ਇਹ ਚੀਜ਼ ਜਿਹੜੀ ਉਹ ਸੇਲ ਕਰ ਦੇਣੀ ਹੈ। ਹਵਾਨਾ ਇਸ ਵੈੜ ਦਾ ਵੀ ਬੜਾ ਚੰਗਾ ਹੈ। ਸੋ ਇਹ ਦੋ ਗਾਵਾਂ ਤੁਹਾਨੂੰ ਦਿਖਾਤੀਆਂ ਜਿਹੜੀਆਂ ਤੁਸੀਂ ਤੋਕੜ ਮੰਨ ਲਓ। ਇਹ ਗਾਂ ਨੂੰ ਦੋ ਮਹੀਨੇ ਲਗਭਗ ਹੋ ਗਏ, ਇਹਨੂੰ ਖਾਲੀ ਸਮਝ ਲਓ ਜਾਂ ਗੱਭਣ ਸਮਝ ਲਓ, ਤੁਹਾਡੀ ਅੰਡਰਸਟੈਂਡਿੰਗ ਹੈ। ਚੈੱਕ ਪਾਸ ਅਜੇ ਨਹੀਂ ਹੋਈ। ਇੱਕ ਗਾਂ ਹੋਰ ਤੁਹਾਨੂੰ ਦਿਖਾਉਣੀ ਹੈ, ਥੋੜੀ ਕਮਜ਼ੋਰ ਦਿਸਦੀ ਹੈ। ਬਈ ਇਹ ਕਿੰਨਵਾਂ ਸੂਆ ਹੋਊਗੀ, ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਬਈ ਇਹ ਹੋਊਗੀ ਬਈ ਚੌਥਾ ਸੂਆ।
ਠੀਕ ਹੈ।
ਹਾਂ, ਤੇ ਖੈਰ ਇਹਦਾ ਕੋਈ ਰਿਕਾਰਡ ਨਹੀਂ ਹੈਗਾ।
ਹੂੰ ਹੂੰ
ਇਹ ਜਿਵੇਂ ਆਪਾਂ ਕਿਸੇ ਘਰੋਂ ਲਈ ਸੀਗਾ ਜਦੋਂ ਫਾਰਮ ਸਟਾਰਟ ਕਰਿਆ ਸੀਗਾ, ਹਾਂ ਉਦੋਂ ਲਈ ਸੀ, ਉਦੋਂ ਉਦੋਂ ਆਪਾਂ ਸੱਜਰ ਸੂਈ ਲਈ ਸੀ, ਉਦੋਂ ਇਹਨੇ ਵੀਹ ਲੀਟਰ ਦੁੱਧ ਕਰਿਆ ਸੀ।
ਉਦੋਂ ਲਈ ਸੀ। ਹੁਣ ਦੁੱਧ ਕਿੰਨਾ ਦੇ ਰਹੀ?
ਹੁਣ ਇਸ ਟਾਈਮ ਗਿਆਰਾਂ ਲੀਟਰ ਦੁੱਧ ਆਈ ਇਹਨੇ ਥੱਲੇ।
ਠੀਕ ਹੈ। ਗੱਭਣ ਹੈ,
ਇਹ ਹਾਂਜੀ ਗੱਭਣ ਹੈ, ਚੈੱਕ ਪਾਸ ਨਹੀਂ ਕਰਾਈ।
ਚੈੱਕ ਪਾਸ ਤਾਂ ਹੀ ਠੀਕ।
ਚੈੱਕ ਪਾਸ ਮਤਲਬ ਡਾਕਟਰ ਨੇ ਉਹ ਚੈੱਕ ਕਰਿਆ ਸੀਗਾ ਨਾਰਮਲ ਵੀ ਅੰਦਰ ਪ੍ਰੋਪਰ ਚੈੱਕ ਨਹੀਂ ਕਰਿਆ ਵੀ ਆਪਾਂ ਚੈੱਕ ਪਾਸ ਨਹੀਂ ਕਹਿ ਸਕਦੇ ਉਹਨੂੰ।
ਹੂੰ ਠੀਕ ਹੈ, ਓਕੇ,
ਹਾਂ, ਪਰ ਇਹ ਆ ਵੀ ਗੱਭਣ ਚ ਚੈੱਕ ਪਾਸ ਆਪਾਂ ਕਰਵਾ ਸਕਦੇ ਆ, ਤਾਂ ਉਸ ਹਿਸਾਬ ਨਾਲ ਰੇਟ ਹੋ ਜਾਊਗਾ ਜੀ।
ਠੀਕ ਹੈ। ਦੁੱਧ ਹੁਣ ਕਿੰਨਾ ਹੋਊਗਾ?
ਹੁਣ ਗਿਆਰਾਂ ਲੀਟਰ ਦੁੱਧ ਹੈ, ਵੱਛੀ ਆਈ ਇਹਦੇ ਨਾਲ।
ਬੱਚਾ ਇਹਦੇ ਨਾਲ ਵੱਛੀ ਹੈ, ਇਹਦੀ ਵੱਛੀ ਨਾਲ ਦੇ ਦਿਆਂਗੇ।
ਹਾਂ, ਵੱਛੀ ਨਾਲ ਦੇ ਦਾਂਗੇ।
ਇਹਦੀ ਵੱਛੀ ਦੱਸੋ, ਇਹ ਬਲੈਕ ਹੈ, ਇਹ ਇਹਦੇ ਨਾਲ ਮਿਲ ਜੂਗੀ ਜੇ ਕੋਈ ਵੀਰ ਖਰੀਦਦਾ ਗਾਂ ਨੂੰ ਤਾਂ ਇਹ ਗਾਂ ਦੇ ਨਾਲ ਵੱਛੀ ਦਿੱਤੀ ਜਾਊਗੀ।
ਆਹ
ਇਹਨੂੰ ਵੀ ਖੋਲ ਦਈਏ ਬਈ।
ਹਾਂ ਕੋ
ਸੋ ਇਹ ਗਾਂ ਦੱਸੋ ਚੌਥਾ ਸੂਆ, ਗਿਆਰਾਂ ਕਿਲੋ ਦੁੱਧ ਦੇ ਰਹੀ ਹੈ। ਖੜੀ ਲੱਗਦੀ ਸੀ ਦੋਸਤੋ, ਢਾਂਚਾ ਠੀਕ ਹੈ, ਥੋੜੀ ਜਿਹੀ ਸੰਭਾਲਣ ਦੀ ਲੋੜ ਹੈ, ਸੋਹਣੀ ਗਾਂ ਬਣ ਜੂਗੀ ਸਿਹਤਮੰਦ ਹੋ ਕੇ। ਸੋ ਇਹਦੇ ਨਾਲ ਬੱਚਾ ਵੱਛੀ ਬਾਈ ਜੀ ਹੋਰੀ ਕਹਿੰਦੇ ਵੀ ਦੇ ਦਿਆਂਗੇ। ਅੱਛਾ ਵੀਰ, ਇਹ ਜਿਹੜੇ ਦੋ ਡਰਮ ਹੈ ਇਹ ਵੀ ਆਪਾਂ ਦੇ ਦੇਣੇ ਆ?
ਹਾਂਜੀ, ਇਹ ਵੀ ਦੇ ਦੇਣੇ ਆ। ਇਹ ਇੱਕ ਵਾਰੀ ਵੀ ਨਹੀਂ ਵਰਤੇ ਬਈ, ਵਰਤੀ ਨਹੀਂ, ਲਿਆਂਦੇ ਸੀਗੇ ਤੇ ਆਪਾਂ ਵੇਰਕਾ ਨੂੰ ਦੁੱਧ ਪਾਉਣ ਲੱਗ ਗਏ, ਤਾਂ ਉਹ ਵੇਰਕਾ ਵਾਲੇ ਨੇ ਆਪਦੇ ਡਰਮ ਦੇਤੇ, ਇਹ ਉਦੋਂ ਦੇ ਉਵੇਂ ਹੀ ਪਏ ਆ ਜੀ।
ਅੱਛਾ, ਵਰਤੇ ਹੀ ਨਹੀਂ। ਹੂੰ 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 ਠੀਕ ਹੈ।
ਹਾਂ, ਜਿੱਦਣ ਦੇ ਮਤਲਬ ਫਾਰਮ ਸ਼ੁਰੂ ਕਰਿਆ।
ਕੀ ਕੀ ਰੇਟ ਚ ਆ ਗਏ ਸੀ?
ਇਹ ਰੇਟ ਬਈ ਮੈਨੂੰ ਲੱਗਦਾ ਇੱਕ ਡਰਮ ਆਇਆ ਸੀ ਤੇਰਾਂ ਸੌ ਰੁਪਏ ਦਾ, ਦੋਨੇ ਆਏ ਸੀਗੇ।
ਛੱਬੀ ਸੌ ਦੇ ਦੋਨੇ ਆਏ। ਅੱਜ ਰੇਟ ਦੱਸ ਹੀ ਦੇਈਏ ਜਾਂ ਹਜੇ ਸੋਚਣਾ ਹੈ?
ਰੇਟ ਆਪਾਂ ਫੋਨ ਤੇ ਦੱਸ ਦਿਆਂਗੇ।
ਫੋਨ ਤੇ ਦੱਸ ਦਿਆਂਗੇ।
ਹਾਂ
ਦੋਸਤੋ ਇਹ ਨਵੇਂ ਖਰੀਦੇ ਸੀ, ਬਾਹਲੇ ਰੇਟ ਮੈਂ ਇਸ ਕਰਕੇ ਕਿਉਂਕਿ ਯਕੀਨ ਮੰਨਿਓ ਵੀ ਵਾਕਈ ਕੀਮਤਾਂ ਬਾਰੇ ਕੋਈ ਗੱਲ ਹੋਈ ਨਹੀਂ ਬਾਈ ਨਾਲ ਵੀ ਆਪਾਂ ਨੂੰ ਕੀ ਰੇਟ ਰੱਖਣਾ ਚਾਹੀਦਾ। ਬਾਈ ਖੁਰਲੀਆਂ ਚਾਰੇ,
ਹਾਂ, ਇਹ ਖੁਰਲੀਆਂ ਚਾਰੇ ਆ ਜੀ।
ਠੀਕ ਹੈ,
ਇਹ ਡਰਮ ਨਾਲ ਥੱਲੇ ਪੂਰਾ ਵੇਖ ਹੀ ਰਹੇ ਹੋ ਤੁਸੀਂ।
ਹੂੰ, ਸਹੀ ਹੈ।
ਹਾਂਜੀ, ਚਾਰ ਦੇ ਦਿਆਂਗੇ ਨਾਲ, ਤੇ ਇਹਨਾਂ ਦਾ ਵੀ ਰੇਟ ਬਾਈ ਫੋਨ ਤੇ ਕਰ ਦਿਆਂਗੇ।
ਇਹ ਚਾਰ ਦੇ ਦਿਆਂਗੇ ਨਾਲ, ਹਨਾ? ਠੀਕ ਹੈ, ਠੀਕ ਹੈ, ਓਕੇ।
ਹਾਂ
ਅੱਛਾ ਬਾਈ, ਇੱਕ ਸਾਈਲੇਜ ਵਾਲੇ ਥੈਲੇ ਦਿਸਦੇ ਆ, ਜਦੋਂ ਤੁਸੀਂ ਪਸ਼ੂ ਵੇਚ ਦਿੰਦੇ ਆ, ਚਾਰ ਵੀ ਹੋ ਸਕਦਾ ਤੁਹਾਡੇ ਕੋਲ ਫਿਰ ਪਿਆ ਹੋਵੇ।
ਹਾਂਜੀ, ਹਾਂ ਚਾਰ ਬਾਈ ਆਪਾਂ ਆਪ ਦਾ ਪਾਇਆ ਸੀਗਾ।
ਅੱਛਾ,
ਹਾਂ, ਆ ਪਿੱਟ ਚ ਪਾਇਆ ਪਿਆ ਤੇ ਆਪਾਂ ਚਾਰ ਵੀ ਵੇਚਣੇ।
ਠੀਕ ਹੈ, ਉਹ ਪੇਟੀ ਦੇ ਦਿਆਂਗੇ ਜੇ ਕੋਈ ਵੀਰ ਲੈਂਦਾ।
ਹਾਂ, ਪੇਟੀ ਦੇ ਰਹੇ ਕੋਈ ਲੈਂਦਾ ਹੋਇਆ।
ਓਕੇ। ਸੋ ਦੋਸਤੋ, ਇਹ ਸਾਰਾ ਕੁਝ ਜੋ ਵਿਕਾਊ ਸੀ ਉਹ ਤੁਹਾਨੂੰ ਦੱਸਤਾ ਹੈ।
ਹਾਂਜੀ।
ਬਾਕੀ ਜਿਹੜਾ ਇਹ ਸ਼ੈੱਡ ਆ ਜਾਂ ਜਗ੍ਹਾ ਹੈ, ਇਹ ਬਾਈ ਜੀ ਉਹਨਾਂ ਕੋਲ ਰੈਂਟ ਤੇ ਹੈ, ਕਿਰਾਏ ਤੇ ਹੈ। ਜੇ ਕੋਈ ਵੀਰ ਸਾਰੇ ਪਸ਼ੂ, ਸਾਰੀ ਮਸ਼ੀਨਰੀ ਲੈ ਲੈਂਦਾ, ਖਰੀਦ ਲੈਂਦਾ, ਉਹਦੀ ਪੇਮੈਂਟ ਬਾਈ ਨੂੰ ਕਰ ਦਿਓਗੇ ਤਾਂ ਉਦੋਂ ਬਾਅਦ ਚ ਬਾਈ ਤੁਹਾਡੀ ਡੀਲ ਕਰਵਾ ਦੂਗਾ ਅੱਗੇ, ਜਿੰਨਾ ਤੋਂ ਇਹਨਾਂ ਨੇ ਫਾਰਮ ਕਿਰਾਏ ਤੇ ਲਿਆ ਸੀ ਉਹਨਾਂ ਤੋਂ ਹੋ ਸਕਦਾ ਤੁਹਾਨੂੰ ਫਿਰ ਕਿਰਾਏ ਤੇ ਵੀ ਮਿਲ ਜੇ, ਪਰ ਉਹ ਆਪਸ਼ਨਲ ਹੈ। ਤੁਸੀਂ ਮੇਨ ਸੌਦਾ ਇਹਨਾਂ ਚੀਜ਼ਾਂ ਦਾ ਕਰੋਗੇ, ਜੋ ਮਸ਼ੀਨ ਮਸ਼ੀਨਰੀ ਬਾਈ ਨੇ ਵੇਚਣੀ ਹੈ ਜਾਂ ਕੋਈ ਪਸ਼ੂ ਵੇਚਣਾ, ਉਹ ਖਰੀਦਣ ਤੋਂ ਬਾਅਦ ਚੋਂ ਉਦੋਂ ਅਗਲੀ ਗੱਲ ਹੈ। ਪਰ ਫਿਲਹਾਲ ਤੁਸੀਂ ਇਹਨਾਂ ਚੀਜ਼ਾਂ ਲਈ ਫੋਨ ਲਾ ਸਕਦੇ ਹੋ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।